ਯਾਨੀ ਕਿ ਫਿਰੋਜ਼ਪੁਰ ਦੇ ਉੱਪਰ ਹੈ। ਬਿਲਕੁਲ ਐਨ ਫੈਂਸਿੰਗ ਦੇ ਉੱਪਰ ਖੜਾ ਹੈ। ਮੇਰੇ ਮਗਰ ਉਹ ਪੋਸਟ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੀ ਪੋਸਟ ਹੈ, ਪਾਕਿਸਤਾਨ ਦਾ ਝੰਡਾ ਉੱਥੇ ਹੈਗਾ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਪਾਣੀ ਦੇ ਨਾਲ ਜਲਥਲ ਹੋਈ ਪਈ ਹੈ ਔਰ ਪਾਕਿਸਤਾਨ ਵੀ ਦਰਿਆ ਹੀ ਲੱਗ ਰਿਹਾ ਹੈ। ਪੂਰੀ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾ ਰਹੀ ਹੈ, ਪਾਣੀ ਹੀ ਪਾਣੀ ਹੈ। ਪਰ ਇੱਧਰ ਸਾਡੇ ਪੰਜਾਬੀ ਵੀਰ ਬੰਨ ਮਾਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਇੱਧਰ ਪਾਣੀ ਹੈ ਔਰ ਇਸੇ ਬੰਨ ਦਾ ਕਰਕੇ ਇਹ ਵੀਰਾਂ ਨੇ ਬੰਨ ਮਜ਼ਬੂਤ ਕੀਤਾ ਹੈ ਔਰ ਇੱਧਰ ਸਾਰਾ ਸੁੱਕਾ ਏਰੀਆ। ਜੇਕਰ ਇਹ ਬੰਨ ਇੱਧਰੋਂ ਖਿਲਦਾ ਹੈ ਤਾਂ ਇਹ ਸਾਰਾ ਪਾਣੀ ਫਿਰ ਇੱਧਰ ਆਊਗਾ ਤੇ ਜਿੰਨੇ ਪਿੰਡ ਨੇ ਇੱਧਰੋਂ ਸਾਰੇ ਦੇ ਸਾਰੇ ਪਿੰਡ ਡੁੱਬ ਸਕਦੇ ਨੇ। ਵੀਰਾਂ ਵੱਲੋਂ ਜਾਪ ਵੀ ਕੀਤਾ ਜਾ ਰਿਹਾ ਸੀ ਔਰ ਨਾਲ ਨਾਲ ਬੰਨ ਵੀ ਮਾਰਿਆ ਜਾ ਰਿਹਾ ਹੈ। ਇਹ ਹੈ ਸੋ ਪੰਜਾਬ ਦੀ ਤਾਕਤ, ਜਾਪ ਵੀ ਚੱਲ ਰਿਹਾ ਤੇ ਐਨ ਫੈਂਸਿੰਗ, ਆਹ ਫੈਂਸਿੰਗ ਹੈ, ਥੋੜੀ ਦੂਰ ਤੇ ਜ਼ੀਰੋ ਲਾਈਨ ਹੈ ਔਰ ਉਧਰ ਪਰਲੇ ਪਾਸੇ ਉਹ ਪਾਕਿਸਤਾਨ ਦੀ ਪੋਸਟ ਹੈ। ਤਾਂ ਬੰਨ ਮਾਰਨ ਦੇ ਵਿੱਚ ਦਿਨ ਰਾਤ ਵੀਰਾਂ ਨੇ ਇੱਕ ਕੀਤਾ, ਐਡਾ ਵੱਡਾ ਬੰਨ ਮਾਰਿਆ ਜਾ ਰਿਹਾ, ਮਿੱਟੀ ਲਿਆਂਦੀ ਜਾ ਰਹੀ ਹੈ, ਗੱਟੇ ਮਿੱਟੀ ਵਾਲੇ ਮਾਰੇ ਜਾ ਰਹੇ ਨੇ। ਗੱਲਬਾਤ ਵੀ ਕਰਦੇ ਹਾਂ। ਬਾਈ, ਕੀ ਹਾਲਾਤ ਆ ਹੁਣ ਦੇ? ਤੁਸੀਂ ਲਗਾਤਾਰ ਇੱਥੇ ਸੇਵਾ ਕਰ ਰਹੇ ਹੋ ਬੰਨ ਦੀ, ਪਾਣੀ ਦਾ ਪੱਧਰ ਘਟਿਆ ਕਿ ਵਧਿਆ ਜਾਂ ਕਿਵੇਂ ਹੈ?
ਸਰ ਜੀ ਵੇਖੋ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਸਾਨੂੰ ਪੱਤਰਕਾਰ ਭਾਈਚਾਰਾ ਇੱਥੇ ਪਹੁੰਚ ਰਿਹਾ, ਕਿਉਂਕਿ ਪੱਤਰਕਾਰਾ ਭਾਈਚਾਰਾ ਇੱਕ ਐਸਾ ਮੀਡੀਅਮ ਹੈ ਜਿਹਦੇ ਰਾਹੀਂ ਸਾਰੇ ਵਰਲਡ ਨੂੰ ਸਾਡੀ ਜਿਹੜੀ ਖਬਰ ਪਹੁੰਚ ਰਹੀ ਤੇ ਜਦੋਂ ਖਬਰ ਪਹੁੰਚ ਰਹੀ ਹੈ ਤੇ ਇਸ ਕਰਕੇ ਫਿਰ ਸਹਿਯੋਗ ਵੀ ਮਿਲ ਰਿਹਾ।
ਜੀ।
ਤੇ ਦੂਸਰਾ ਜਿਹੜੀ ਹੁਣ ਤੁਸੀਂ ਹਾਲਾਤ ਬਾਰੇ ਪੁੱਛਿਆ, ਕੱਲ ਤੱਕ ਤਾਂ ਹਾਲਾਤ ਬਹੁਤ ਨਾਜ਼ੁਕ ਸੀ। ਅੱਜ ਰਾਤ ਦੇ ਟਾਈਮ ਅਸੀਂ ਰਾਤੀ 12:30 ਗਏ ਆ, ਕਹਿ ਲਓ ਵੀ 3-4 ਇੰਚ ਪਾਣੀ ਘਟਿਆ ਅੱਜ। ਔਰ ਜੇ ਤਾਂ ਪਿੱਛੇ ਬਾਰਿਸ਼ਾਂ ਸਹੀ ਰਹੀਆਂ ਤੇ ਉਮੀਦ ਹੈ ਵੀ ਮਹਾਰਾਜ ਕਿਰਪਾ ਕਰੂਗਾ, ਘਟ ਜਾਊਗਾ ਤਾਂ ਸਾਰਾ ਏਰੀਆ ਬਚ ਜਾਊਗਾ ਤੁਸੀਂ ਬੰਨ ਤੋਂ ਅੱਗੇ, ਕਿਉਂਕਿ ਜਿਹੜਾ ਅਗਲਾ ਏਰੀਆ ਇਹ 95 ਤੱਕ ਲਗਾਤਾਰ 15 ਸਾਲ ਡੁੱਬਾ।
ਠੀਕ ਆ।
ਹਾਂਜੀ, ਤੇ ਜਿਹੜਾ 95 ਵਾਲਾ ਪਾਣੀ ਲਾਸਟ ਸੀ ਉਹ ਦੁਲਚੀ ਵਾਲੇ ਬੰਨ ਨੂੰ ਲੱਗਾ ਸੀ। ਔਰ ਅਗਰ ਜੇ ਤੁਸੀਂ ਬੰਨ ਇਹ ਹੁਣ ਵੀ ਨਾ ਮਜ਼ਬੂਤ ਕੀਤਾ, ਕਿਉਂਕਿ ਜਿਹੜੀ ਕੁਦਰਤੀ ਆਫਤ ਹੁੰਦੀ ਹੈ ਨਾ, ਇਹਦੇ ਤੇ ਅਵੇਸਲੇ ਨਹੀਂ ਹੋਣਾ ਚਾਹੀਦਾ। ਸਾਡੀ ਤਾਂ ਇਹ ਹੀ ਹੈ, ਜੇ ਅਸੀਂ ਅਵੇਸਲੇ ਹੋ ਜਾਂਦੇ ਆ ਤੇ ਕਿਸੇ ਟਾਈਮ ਵੀ ਸਾਨੂੰ ਨੁਕਸਾਨ ਪਹੁੰਚਾ ਸਕਦੀ। ਇਸ ਲਈ ਅਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਇਸ ਬੰਨ ਨੂੰ ਮਜ਼ਬੂਤ ਕਰ ਰਹੇ ਹਾਂ ਤੇ ਮਹਾਰਾਜ ਕਿਰਪਾ ਕਰੂਗਾ ਵੀ ਇਹ ਹੁਣ ਨਾ ਹੀ ਇਹਦੇ ਤੇ ਖਤਰਾ ਵਧੇ। ਤੇ ਬਾਕੀ ਸਾਰਾ ਪੰਜਾਬ ਸਾਡੇ ਨਾਲ ਹੈ, ਤੁਸੀਂ ਸਾਰੇ ਨਾਲ ਹੋ, ਤੇ ਜਦੋਂ ਸਾਰੇ ਪੰਜਾਬੀ ਸਾਡੇ ਨਾਲ ਹੋਣ ਸਾਨੂੰ ਕਿਸ ਗੱਲ ਦੀ ਚਿੰਤਾ। ਦੂਜਾ ਪ੍ਰਮਾਤਮਾ ਸੁੱਖ ਰੱਖੇ ਤੇ ਫਿਰ ਨਹੀਂ ਅਸੀਂ ਲਈਦੇ ਹਨਾ। ਪੰਜਾਬੀ ਜਿੰਦਾਬਾਦ ਨੇ ਤੇ ਰਹਿਣਗੇ ਤੇ ਰਹੇਗਾ ਹਨਾ।
ਬਿਲਕੁਲ, ਇਹ ਪੰਜਾਬੀਆਂ ਦੇ ਹੌਸਲੇ ਆ, ਜਿੰਨੇ ਮੈਨੂੰ ਲੱਗਦਾ ਨੌਜਵਾਨ ਤੇ ਹੈਗੇ ਨੇ ਹੌਸਲੇ 'ਚ, ਇਹ ਬਜ਼ੁਰਗ ਉਸ ਤੋਂ ਕਿਤੇ ਜ਼ਿਆਦਾ। ਬਾਬਾ ਜੀ, ਕਿੱਦਾਂ ਉਦਣ ਤੋਂ ਹੀ ਲੱਗੇ ਆ?
ਅਸੀਂ ਧੁੱਕੀ ਕੱਢ
ਹਾਂ, ਬੰਨ ਦੀ ਵੀ ਤੁੱਕੀ ਕੱਢਣ ਦੇ ਸਾਰੇ ਵੀਰੇ ਲੱਗੇ ਹੈ।
ਹਾਂ।
ਹਾਂਜੀ ਹਾਂਜੀ ਬਾਈ ਜੀ।
ਪਾਣੀ ਦਾ ਕਿੱਦਾਂ ਵਾ ਹੁਣ? ਪਾਣੀ ਦਾ ਵਹਾਅ ਤਾਂ ਵੈਸੇ ਤੇਜ਼ ਹੀ ਲੱਗ ਰਿਹਾ।
ਬਾਈ ਤੇਜ਼ ਜੀ, ਥੋੜਾ ਜਿਹਾ ਅੱਗੇ ਨੂੰ ਘਟਿਆ ਜੀ।
ਅੱਛਾ, ਉੱਦਾਂ ਘਟਿਆ।
ਹਾਂਜੀ ਹਾਂਜੀ।
ਠੀਕ, ਇਹ ਤਾਂ ਟੁੱਟਿਆ ਵੀ ਹੈ ਵਿੱਚੋਂ ਵੀ, ਕਿਤੋਂ ਕਿਤੋਂ ਟੁੱਟਣ ਦੀ ਕੋਸ਼ਿਸ਼ ਵੀ ਹੋਈ ਹੈ ਬੰਨ?
ਕੀਤੀ, ਪਰ ਮਿਹਨਤ ਬੜੀ ਲੋਕਾਂ ਕੀਤੀ।
ਮਿਹਨਤ ਬਹੁਤ ਕੀਤੀ।
ਬਹੁਤ ਜ਼ਿਆਦਾ ਜੀ, ਹਾਂਜੀ ਹਾਂਜੀ।
ਕਿੰਨੇ ਕੁ ਪਿੰਡਾਂ ਦੇ ਲੋਕ ਲੱਗੇ ਆ ਬੰਨ ਨੂੰ ਬਣਾਉਣ ਚ ਇੱਧਰ?
ਇਹ ਕੋਈ ਗਿਣਤੀ ਨਹੀਂ ਹੈਗੀ ਜੀ ਕਿੰਨੇ ਪਿੰਡਾਂ ਦੇ ਆ, ਜਿੱਥੋਂ ਤੀਕਰ ਵੀ ਸੰਗਤ ਆਉਂਦੀ ਹੈ ਸਾਨੂੰ ਕੋਈ ਪਤਾ ਨਹੀਂ, ਸੋਚ ਹੀ ਮੁੱਕ ਜਾਂਦੀ ਵੀ ਕਿੱਥੋਂ ਤੀਕਰ ਪੰਜਾਬ, ਪੂਰਾ ਪੰਜਾਬ ਹੀ ਸਮਝ ਲਓ ਆ ਗਿਆ ਜੀ।
ਦਿਨ ਰਾਤ ਹੀ ਲੱਗੇ ਆ?
ਰਾਤ 1, 2, 3 ਵਜੇ ਤੀਕਰ, ਜਦੋਂ ਟਰਾਲੀਆਂ ਖਤਮ ਹੋ ਜਾਂਦੀ ਹੈ ਫਿਰ ਰੁਕ ਜਾਂਦੇ ਆ ਜੀ।
ਤੇ ਇੱਥੇ ਫਿਰ ਲੰਗਰ ਪਾਣੀ ਦਾ ਕਿੱਦਾਂ ਚੱਲਦਾ?
ਲੰਗਰ ਪਾਣੀ ਅਣਗਿਣਤ, ਪਤਾ ਨਹੀਂ ਕਿੱਥੋਂ ਕਿੱਥੋਂ ਆ ਰਿਹਾ ਜੀ। ਬਹੁਤ ਜ਼ਿਆਦਾ ਗੁਰੂ ਸਾਹਿਬ ਦੀ ਕਿਰਪਾ ਹੈ, ਜਿਨ੍ਹਾਂ ਲੋਕਾਂ ਨੇ ਸਾਡਾ ਸਾਥ ਦਿੱਤਾ, ਸਾਨੂੰ ਇਹ ਬਚਾ ਲਿਆ ਮੁਸ਼ਕਲ ਘੜੀ 'ਚ ਸਾਡਾ ਸਾਥ ਦਿੱਤਾ ਨਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀਰਾਂ ਦਾ।
ਜੇਕਰ ਇਹ ਬੰਨ ਮਜ਼ਬੂਤ ਨਾ ਹੁੰਦਾ, ਇੱਧਰ ਪਾਣੀ ਮਾਰ ਕਰ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਹੋਣਾ ਸੀ ਇੱਧਰੋਂ?
ਤਕਰੀਬਨ ਦੁਲਚੀ ਕੇ ਬੰਨ ਤੋਂ ਸ਼ਹਿਰ ਤੱਕਰ ਪਾਣੀ ਹੋਣਾ ਸੀ ਤੇ 10-10 ਫੁੱਟ ਪਾਣੀ ਹੋਣਾ ਸੀ ਇੱਥੇ ਜੀ।
ਅੱਛਾ।
ਹਾਂਜੀ, ਇਹ ਵੇਖ ਲਓ ਜੀ, ਇਧਰ ਨਿਗਾਹ ਮਾਰੋ ਤੁਸੀਂ, 8-8 10-10 ਫੁੱਟ ਪਾਣੀ ਹੈ ਤੇ ਸਾਡਾ ਜਗ੍ਹਾ ਇਸ ਤੋਂ ਵੀ ਘੱਟੋ ਘੱਟ ਜ਼ਿਆਦਾ ਨਹੀਂ ਤੇ 10 ਫੁੱਟ ਨੀਵੀਂ ਹੈ।
ਅੱਛਾ, ਹਾਂ, ਇਹ ਇਲਾਕਾ ਨਹੀਂ ਮੈਂ
ਇਧਰ 20 ਫੁੱਟ ਨੀਵਾਂ ਹੈ, ਉਸ ਹਿਸਾਬ ਨਾਲ ਪਾਣੀ ਵੇਖਿਆ ਜਾਵੇ ਤੇ।
ਇੱਧਰ 20 ਫੁੱਟ ਉੱਚਾ।
ਅੱਛਾ, ਇੱਧਰ।
ਇੱਧਰ ਦੇਖੋ 20 ਫੁੱਟ ਉੱਚਾ, ਉਹ 20 ਫੁੱਟ ਨੀਵਾਂ। ਸਾਡਾ ਤਾਂ ਇਹ ਸੀ ਵੀ ਜੇ ਬੰਨ ਟੁੱਟਦਾ ਤੇ ਹਾਲਾਤ 88 ਵਾਲੇ, ਸ਼ਾਇਦ ਤੁਸੀਂ ਉਦੋਂ 88 ਚ ਛੋਟੇ ਹੋਵੋਗੇ।
ਬਿਲਕੁਲ।
ਤੇ ਅਸੀਂ 88 ਵਾਲਾ ਪਾਣੀ ਵੀ ਹੰਢਾਇਆ, ਪਰ ਇਹ 88 ਵਾਲੇ ਹਾਲਾਤ ਹੋਣੇ ਸੀ ਕਿਉਂਕਿ ਇਹਦਾ ਲੈਵਲ ਦੁਲਚੀ ਕੇ ਬੰਨ ਤੋਂ ਉੱਚਾ ਹੈ ਤੇ ਦੁਲਚੀ ਕੇ ਬੰਨ ਤੋਂ ਓਵਰਫਲੋ ਹੀ ਹੋ ਜਾਣਾ ਸੀ। ਪਾੜ ਤਾਂ ਬਾਅਦ ਦੀ ਵੱਖਰੀ ਗੱਲ ਹੈ, ਓਵਰਫਲੋ ਹੋ ਜਾਣਾ ਸੀ ਅਗਰ ਜੇ ਇਹ ਬੰਨ ਨਾ ਹੁੰਦਾ ਤੇ। ਔਰ ਇਹ ਸਾਰੇ ਸਾਡੇ, ਅਸੀਂ ਤਾਂ ਜਿਹੜੇ ਵੱਖ-ਵੱਖ ਤੋਂ ਵੇਖੋ ਨਾ ਇੱਥੇ ਇੰਨਾ ਪਹੁੰਚ ਰਹੇ ਨੇ, ਅਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ, ਬਸ ਇੰਨਾ ਜਾਣਦੇ ਵੀ ਸਾਡੇ ਭਰਾ ਪੰਜਾਬੀ ਨੇ। ਹਾਂ, ਉਹਨਾਂ ਨੂੰ ਇਹ ਪਤਾ ਵੀ ਇਹ ਪੰਜਾਬੀ ਨੇ, ਬਸ ਇੰਨਾ ਹੀ ਜਾਣਦੇ ਆ, ਹੋਰ ਸਾਨੂੰ ਨਹੀਂ ਪਤਾ ਵੀ ਕਿੱਥੋਂ ਕਿੱਥੋਂ। ਅਸੀਂ ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਪਤਾ ਹੀ ਨਹੀਂ, ਕੋਈ ਮੁਕਤਸਰ ਤੋਂ, ਜਲਾਲਾਬਾਦ ਤੋਂ, ਅਬੋਹਰ ਤੋਂ, ਗੰਗਾ ਨਗਰ ਤੋਂ, ਮੈਂ ਨਾ ਪੂਰਾ ਪੰਜਾਬ ਦੇ ਨਾਲ ਹਿੰਦੁਸਤਾਨ ਹੀ ਜੁਟ ਗਿਆ ਇੱਥੇ ਵੀ ਇਸ ਵਾਰ ਤਾਂ ਕੀ ਹੈ, ਸਾਰਾ ਹਿੰਦੁਸਤਾਨ ਹੀ ਆ ਗਿਆ ਵੀ ਅਸੀਂ ਤਾਂ ਪੰਜਾਬ ਨੂੰ ਬਚਾਉਣਾ। ਤੇ ਅੱਗੇ ਵੀ ਅਸੀਂ ਵੇਖੋ ਨਾ, ਇਹ ਆਪਣਾ ਹਮਲਾਵਰਾਂ ਦਾ ਪ੍ਰਵੇਸ਼ ਦੁਆਰ ਰਿਹਾ ਪੰਜਾਬ, ਤੇ ਸਮੇਂ-ਸਮੇਂ ਤੇ ਮੁਸੀਬਤ ਪੰਜਾਬ ਹੀ ਝੱਲਦਾ ਰਿਹਾ ਤੇ ਪੰਜਾਬ ਹੀ ਜੂਝਦਾ ਰਿਹਾ। ਜੇ ਪੰਜਾਬ ਭਾਰਤ ਨੂੰ ਬਚਾ ਸਕਦਾ ਤਾਂ ਆਪਦੇ ਪੰਜਾਬ ਨੂੰ ਬਚਾਉਣ ਲੱਗਾ ਤਾਂ ਸਾਨੂੰ ਕੋਈ ਬਾਹਲੀ ਔਖ ਨਹੀਂ ਆਉਣੀ, ਬਚਾ ਲਾਂਗੇ।
ਕਿੰਨਾ ਕੁ ਮਾਣ ਹੁੰਦਾ ਜਦੋਂ ਇੱਥੇ ਕੰਮ ਕਰ ਰਹੇ ਹੋ ਤੇ ਪਤਾ ਹੀ ਨਹੀਂ ਵੀਰ ਕਿੱਥੋਂ ਕਿੱਥੋਂ ਆ ਗਏ ਆ ਸਹਾਇਤਾ ਲਈ, ਮਾਣ ਹੁੰਦਾ ਵੀ ਯਾਰ ਠੀਕ ਆ, ਖੜੇ ਸਾਡੇ ਲੋਕ ਨਾਲ?
ਯਾਰ ਇੰਨਾ ਮਾਣ ਹੁੰਦਾ, ਮੈਂ ਨਾ ਵੀ ਇਹ ਜਦੋਂ ਆ ਕੇ ਆਵੇ ਖੜ ਜਾਂਦੇ ਨੇ ਨਾ, ਸਾਨੂੰ ਤਾਂ ਇੰਨਾ ਹੌਸਲਾ ਹੋ ਜਾਂਦਾ ਵੀ ਅਸੀਂ ਵੇਖੋ ਨਾ ਇੱਥੇ ਆਮ ਕਰ ਹਰੇਕ ਬੰਦਾ ਕਹਿੰਦਾ ਯਾਰ ਮੈਂ 8 ਤੋਂ 10 ਘੰਟੇ ਕੰਮ ਕਰੂੰਗਾ, ਇੱਥੇ ਕਿੰਨਾ ਕਰਦੇ ਨੇ? 18 ਘੰਟੇ ਕੰਮ, 20 ਘੰਟੇ ਕੰਮ, 2 ਘੰਟੇ ਸੌਂਦੇ ਹੀ ਕਿਤੇ, ਉਹ ਵੀ ਪਤਾ ਨਹੀਂ ਸੌਂਦੇ ਨੇ ਕਿ ਨਹੀਂ, ਤੇ ਫੇਰ ਆ ਜਾਂਦੇ ਨੇ। ਤੇ ਰਾਤ ਨੂੰ 1-2 ਵਜੇ ਤੱਕ ਫੋਨ ਆਈ ਜਾਂਦੇ ਵੀ ਅਸੀਂ ਟਰਾਲੀ ਮਿੱਟੀ ਦੀਆਂ ਭਰ ਰਹੇ ਹਾਂ, ਆ ਜਾਈਏ। ਫਿਰ ਆਏ ਆ ਵੀ ਉਹਨਾਂ ਇੱਥੇ ਹੁਣ ਇਹ ਨਾਲ ਆਪਣੇ ਹੈਗੀ ਹੈ LOC ਹੈ।
ਬਿਲਕੁਲ, ਹਾਂ।
ਹਾਂਜੀ, ਤੇ ਫਿਰ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਸਾਨੂੰ ਸਾਰਾ ਦਿਨ ਇੱਥੇ 24 ਘੰਟੇ ਕੰਮ ਕਰਨ ਦੇ ਰਹੇ ਨੇ। ਤੇ ਉਹ ਵੀ ਸਾਡੇ ਫੌਜ ਵੀ ਸਾਡੇ ਨਾਲ ਹੈ।
BSF ਦੀ ਹੈਗੀ ਸਪੋਰਟ ਨਾਲ?
BSF ਦੀ ਫੁੱਲ ਸਪੋਰਟ ਹੈ ਜੀ। ਜੇ BSF ਦੀ ਫੁੱਲ ਸਪੋਰਟ ਨਾ ਹੋਵੇ ਤਾਂ ਅਸੀਂ ਰਾਤ ਨੂੰ ਇੱਥੇ ਕੰਮ ਨਹੀਂ ਕਰ ਸਕਦੇ। ਉਹ ਵੀ ਕਹਿੰਦੇ ਨੇ ਵੀ ਤੁਸੀਂ ਆਪਣਾ ਏਰੀਆ ਬਚਾਓ, ਕਿਵੇਂ ਵੀ ਬਚਾਓ। ਉਹਨਾਂ ਨੂੰ ਸਾਡੇ ਤੇ ਮਾਣ ਹੈ, ਸਾਨੂੰ ਉਹਨਾਂ ਤੇ। ਉਹ ਵੇਖੋ ਨਾਲ ਉਹ ਸਰਹੱਦਾਂ ਦੀ ਰਾਖੀ ਕਰਦੇ, ਨਾਲ ਸਾਨੂੰ ਸਹਿਯੋਗ ਦੇ ਰਹੇ। ਔਰ ਜਿਹੜੇ ਇਹ ਸੱਜਣ ਆ ਰਹੇ ਨੇ, ਇਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ। ਔਰ ਵੇਖੋ ਜੀ, ਇਹ ਪਤਾ ਹੀ ਨਹੀਂ, ਸਮਝ ਹੀ ਨਹੀਂ ਆਉਂਦੀ ਵੀ ਪੈਸਾ ਇੰਨਾ ਆ ਕਿੱਥੋਂ ਰਿਹਾ ਤੇ ਕਿਵੇਂ ਆ ਰਿਹਾ। ਕਦੇ ਆਪਾਂ ਰੌਲਾ ਪਾ ਦਿੰਦੇ ਵੀ ਸਾਡਾ ਪੰਜਾਬ ਕਰਜ਼ਾਈ ਹੋ ਗਿਆ, ਉਹ ਹੋ ਗਿਆ। ਮੈਨੂੰ ਨਹੀਂ ਲੱਗਦਾ ਇਹ ਐ ਨਹੀਂ ਕੁਝ ਵੀ ਹੋਣ ਵਾਲਾ।
ਹੈ।
ਹਾਂ, ਬਸ ਇਹ ਮੁਸੀਬਤਾਂ ਨਾਲ ਪਹਿਲਾਂ ਤੋਂ ਲੜਦਾ ਆ, ਅੱਗੇ ਵੀ ਆਉਂਦੀਆਂ ਰਹਿਣਗੀਆਂ, ਅਸੀਂ ਲੜਦੇ ਰਹਾਂਗੇ ਤੇ ਬਸ।
ਕਿੰਨਾ ਕੁ ਔਖਾ ਵੈਸੇ ਫਿਰ ਵੀ ਜ਼ਿਮੀਂਦਾਰ ਲਈ, ਕਿਉਂਕਿ ਅਸੀਂ ਇੱਧਰ ਮਾਝੇ ਏਰੀਏ 'ਚ ਵੀ ਦੇਖ ਕੇ ਆਏ ਹਾਂ ਹਾਲਾਤ, ਬੜੀ ਫਸਲ ਤਬਾਹ ਹੋਈ, ਲੋਕਾਂ ਦੇ ਘਰ ਜਿਹੜੇ ਢਹਿ ਗਏ। ਜ਼ਿਮੀਂਦਾਰ ਲਈ ਮੁੜ ਕੇ ਉੱਠਣਾ ਕਿੰਨਾ ਕੁ ਔਖਾ ਹੈ ਜੇ ਇਹੋ ਜਿਹੇ ਹਾਲਾਤ ਬਣ ਜਾਂਦੇ ਜਦੋਂ?
ਵੇਖੋ ਜੀ, ਹਾਲਾਤ ਵੇਖੋ ਜੀ, ਅਸੀਂ ਤਾਂ ਜੀ 15 ਸਾਲ ਲਗਾਤਾਰ ਇਸ ਏਰੀਏ ਨੇ ਫਸਲ ਹੀ ਨਹੀਂ ਚੁੱਕੀ। 15 ਸਾਲ ਆ ਤੁਸੀਂ ਬੰਨ੍ਹ ਤੋਂ ਅੱਗੇ ਲਗਾਤਾਰ ਝੋਨਾ ਡੁੱਬਦਾ ਰਿਹਾ, ਇੱਕ ਫਸਲ ਹੀ ਕਣਕ ਹੁੰਦੀ ਰਹੀ ਹੈ। ਔਰ ਇੰਨੇ ਮੁਸ਼ਕਲ ਹਾਲਾਤਾਂ ਚੋਂ ਲੰਘੇ, ਉਸ ਟਾਈਮ ਮੀਡੀਆ ਵੀ ਨਹੀਂ ਸੀ ਹੈਗਾ। ਤੇ ਉਸ ਟਾਈਮ ਤਾਂ ਲੋਕੋ ਵੇਖੋ ਵੀ ਮੇਰੇ ਹਿਸਾਬ 'ਚ ਵੀ ਉਹਨਾਂ ਹਾਲਾਤਾਂ 'ਚੋਂ ਲੰਘੇ ਆ। ਕੱਚੇ ਮਕਾਨ ਹੁੰਦੇ ਸੀ ਲੋਕਾਂ ਦੇ, ਗਿਰ ਜਾਂਦੇ ਸੀ, ਪਸ਼ੂਆਂ ਲਈ ਚਾਰਾ ਨਹੀਂ ਆਉਂਦਾ ਸੀ, ਕੁਛ ਨਹੀਂ ਆਉਂਦਾ ਸੀ। ਲੋਕ ਵਿਚਾਰੇ ਜਿਹੜੇ ਮੱਝਾਂ ਨੂੰ ਚਰਾ ਕੇ ਜਾਂ ਖੇਤਾਂ 'ਚ ਇਸ ਤਰ੍ਹਾਂ ਗੁਜ਼ਾਰਾ ਕਰਦੇ ਰਹੇ ਨੇ ਤੇ ਤਰਪਾਲਾਂ ਲਾ ਕੇ 15 ਸਾਲ। ਤੇ ਉਹ ਦਿਨ ਯਾਦ ਆਉਂਦੇ ਰਹੇ ਨੇ ਵੀ ਜਦੋਂ ਪਹਿਲਾਂ ਆਪਣੇ ਪੰਜਾਬੀ ਸਿੰਘ ਜਦੋਂ ਯੁੱਧਾਂ ਜਾਂਦੇ ਸੀ ਤੇ ਜੰਗਲਾਂ 'ਚ ਹੀ ਰਹਿੰਦੇ ਸੀ, ਘੋੜਿਆਂ ਤੇ ਸੌਂਦੇ ਸੀ, ਉਹ ਹਾਲਾਤ ਰਹਿੰਦੇ ਨੇ। ਤੇ ਉਹ ਹਾਲਾਤ ਵੀ ਇਹਨਾਂ ਦੇ ਲੰਘੇ ਨੇ। ਪਰ ਮੈਨੂੰ ਇੱਕ ਗੱਲ ਦਾ ਸਾਨੂੰ ਮਾਣ ਹੈ ਪੰਜਾਬੀਆਂ ਨੂੰ ਵੀ ਜੇ ਕੋਈ ਸ਼ਾਇਦ ਹੋਰ ਕੋਈ ਹੋਵੇ ਤੇ ਜਿੰਨਾ ਇੰਨਾ ਨੁਕਸਾਨ ਹੁੰਦਾ ਉਹਦਾ ਸਹਿ ਨਾ ਪਾਏ, ਪਰ ਸਾਡੇ ਪੰਜਾਬੀ ਹੌਸਲੇ ਬੁਲੰਦ ਨੇ। ਉਹ ਕਹਿੰਦੇ ਕੋਈ ਨਹੀਂ, ਅਗਲੀ ਵਾਰੀ ਫੇਰ ਸਹੀ ਵੇਖੀ ਜਾਊਗੀ, ਆ ਜਾਊਗੀ। ਪਰ ਉਹ ਹਾਂ, ਡਟੇ ਹੋਏ, ਕੋਈ ਇਹੋ ਜਿਹੀ।
ਡਟੇ ਹੋ ਮਤਲਬ। ਠੀਕ ਹੈ।
ਹਾਂ।
ਤਾਂ ਬਿਲਕੁਲ ਇਹ ਵੀਰ ਨੇ ਸਾਡੇ ਪੰਜਾਬੀ, ਤਾਂ ਦੇਖ ਹੀ ਸਕਦੇ ਹੋ ਬੰਨ ਦਾ ਕੰਮ ਲਗਾਤਾਰ ਚੱਲ ਰਿਹਾ, ਪ੍ਰਸ਼ਾਦਾ ਪਾਣੀ ਛਕਦੇ ਨੇ ਔਰ ਆਰਾਮ ਤਾਂ ਕਹਿੰਦੇ ਕਿ 2 ਕੁ ਘੰਟੇ ਹੀ ਸੌਂਦਾ ਤੇ ਲਗਾਤਾਰ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਕੋਈ 100 ਫੁੱਟ ਜਾਂ 200 ਫੁੱਟ ਦਾ ਬੰਨ ਨਹੀਂ ਹੈ, ਇਹ ਕਿਲੋਮੀਟਰਾਂ ਵਾਲਾ ਹਿਸਾਬ ਕਿਤਾਬ ਆ। ਦੇਖੋ ਜਿੱਧਰ ਨਜ਼ਰ ਵੱਜਦੀ ਹੈ ਤੁਹਾਨੂੰ, ਇੱਧਰ ਬੰਨ ਹੀ ਬੰਨਿਆ ਜਾ ਰਿਹਾ ਹੈ, ਕਿਲੋਮੀਟਰਾਂ ਦੇ ਵਿੱਚ ਹੈ ਇਹ ਲਗਭਗ, ਕੋਈ 100 ਫੁੱਟ ਕੋਈ 200 ਫੁੱਟ ਦਾ ਬੰਨ ਨਹੀਂ ਹੈ ਕਿ ਚੱਲ ਇਹ 300 ਫੁੱਟ ਦਾ ਬੰਨ ਹੋ ਗਿਆ। ਜਿੱਧਰ ਵੀ ਨਿਗਾਹ ਵੱਜਦੀ ਹੈ ਤੁਹਾਨੂੰ ਗੱਟੇ ਤੇ ਇੱਧਰ ਸਾਡੇ ਪੰਜਾਬੀ ਵੀਰ ਲੱਗੇ ਦਿਖਾਈ ਦੇਣਗੇ, ਕਿਉਂਕਿ ਇਹ ਪਾਣੀ ਦਾ ਪੱਧਰ ਜਿਹੜਾ 10 ਤੋਂ 12 ਫੁੱਟ ਹੈ ਔਰ ਸਾਹਮਣੇ ਪਾਕਿਸਤਾਨ ਦੀ ਚੌਂਕੀ ਹੈ, ਪੋਸਟ ਹੈ ਜਿਹੜੀ।